ਵੀ ਜਦੋਂ ਸੰਤ ਬੋਰੇ ਵਾਲੇ ਸੀ, ਉਦੋਂ ਸਾਡੇ ਕੋਲੇ ਇੱਥੇ 200 ਗਊ ਸੀ ਤੇ ਤਕਰੀਬਨ ਸਾਡੇ ਕੋਲੇ 70-80 ਕਿਲੋ ਦੁੱਧ ਹੁੰਦਾ ਸੀ। 200 ਗਊ 25 ਸਾਲਾਂ ਦੇ ਵਿੱਚ, ਮੈਂ ਇੱਕੋ ਹੀ ਪੁੱਛਣਾ ਚਾਹੁੰਦਾ, ਉਹ ਕਿੰਨੀ ਪ੍ਰੋਡਕਸ਼ਨ ਹੁੰਦੀ ਆ, ਕਿੰਨੇ ਬੱਚੇ ਪੈਦਾ ਹੋਣਗੇ ਤੇ ਉਹ ਬੱਚੇ ਕਿੱਥੇ ਆ ਤੇ ਗਊਆਂ ਕਿੱਥੇ ਆ?
ਇਹਨਾਂ ਦੀ ਮੀਟਿੰਗ ਹੋਈ ਹੈ ਗਊਸ਼ਾਲਾ 'ਚ। ਸਾਨੂੰ ਤਾਂ ਚਲੋ ਬੁਲਾਇਆ ਨਹੀਂ ਗਿਆ, ਜੇ ਅਸੀਂ ਜਾਂਦੇ ਤਾਂ ਉੱਥੇ ਅਸੀਂ ਗੱਲ ਵੀ ਕਰਦੇ। ਉੱਥੇ ਹੋਇਆ ਵੀ ਬਾਬਿਆਂ ਨੇ, ਆਪਣੇ ਨੇ, ਬੋਰੇ ਵਾਲਿਆਂ ਨੇ ਵੀ ਇਹਨਾਂ ਨੂੰ ਬਣਾਇਆ ਜੀ, ਉੱਥੇ ਪੈਸਾ ਖਰਚ ਕੀਤਾ। ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ, ਉਹਨਾਂ ਦਾ ਇਹੋ ਕੰਮ ਹੁੰਦਾ।
ਅਸੀਂ ਤਾਂ ਬੇਨਤੀ ਕਰ ਰਹੇ ਹਾਂ ਕਿ ਜੋ ਢੱਠੇ ਹੈ, ਢੱਠਿਆਂ ਨੂੰ ਗਊਸ਼ਾਲਾ ਦੇ ਵਿੱਚ ਵਾੜਿਆ ਜਾਵੇ ਤੇ ਅਸੀਂ ਹਰ ਪੱਖ ਤੋਂ ਨਾਲ ਖੜੇ ਹਾਂ, ਜੋ ਵੀ ਤੁਹਾਨੂੰ ਲੋੜ ਹੈਗੀ।
ਉਹਨਾਂ ਦਾ ਪਾਣੀ ਦਾ ਪ੍ਰਬੰਧ, ਹਰੇ ਦਾ ਪ੍ਰਬੰਧ, ਤੂੜੀ ਦਾ ਪ੍ਰਬੰਧ, ਪਰਾਲੀ ਦਾ ਪ੍ਰਬੰਧ ਅਸੀਂ ਕਰਾਂਗੇ। ਉੱਥੇ ਬੰਦਾ ਛੱਡਾਂਗੇ। ਹੁਣ ਕਿਹੜਾ ਉਹ ਛਾਵੇਂ ਬੈਠੇ ਆ? ਕਈ ਬੰਦੇ ਕਹਿੰਦੇ ਜੀ ਸ਼ੈੱਡ ਦੀ ਲੋੜ ਹੈ। ਹੁਣ ਉਹ ਸ਼ੈੱਡਾਂ 'ਚ ਰਹਿੰਦੇ ਆ? ਹੁਣ ਉਹ ਸ਼ੈੱਡਾਂ 'ਚ ਤਾਂ ਨਹੀਂ ਰਹਿੰਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸ਼ੈੱਡ ਬਣਾਈਏ।
ਅਸੀਂ ਇਹ ਜ਼ਬਾਨ ਕਰਦੇ ਹਾਂ, ਤੁਹਾਡੇ ਨਾਲ ਸਾਡੀ ਸਾਰੀ ਕਮੇਟੀ ਖੜੀ ਹੈ, ਪ੍ਰਧਾਨ ਖੜੇ ਹੈ ਤੇ ਸਾਡੇ ਭਰਾ ਖੜੇ ਆ ਪਿੰਡ ਦੇ ਬੰਦੇ, ਵੀ ਤੂੜੀਆਂ ਵੇਲੇ ਜਦੋਂ ਸੀਜ਼ਨ ਆਉਣਾ, 500 ਟਰਾਲੀ ਅਸੀਂ ਸਟਾਵਾਂਗੇ। ਕੱਲ ਦੀ ਗੱਲ ਹੈ, ਇੱਕ ਜ਼ਿਮੀਂਦਾਰ ਵੀਰ ਨੇ ਇਹ ਗੱਲ ਕਹੀ ਹੈ ਕਿ ਕਿੱਲਾ ਮੈਂ ਹਰੇ ਦਾ ਬੀਜਿਆ ਕਰੂੰ।
ਅੱਜ ਦਾ ਸਭ ਤੋਂ ਵੱਡਾ ਤੇ ਗੰਭੀਰ ਮੁੱਦਾ ਹੈ ਅਵਾਰਾ ਪਸ਼ੂ। ਅਵਾਰਾ ਪਸ਼ੂਆਂ ਨਾਲ ਜੇ ਸ਼ਹਿਰ ਸਰਦੂਲਗੜ੍ਹ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਕਈ ਮੌਤਾਂ ਵੀ ਹੋ ਗਈਆਂ ਤੇ ਐਕਸੀਡੈਂਟ ਦੇ ਨਾਲ ਲੋਕ ਜ਼ਖਮੀ ਵੀ ਹੋਏ ਨੇ। ਇਸ ਜਿਹੜੀ ਵੱਡੀ ਸਮੱਸਿਆ ਤੋਂ ਨਿਜਾਤ ਕਿਵੇਂ ਮਿਲੇ, ਅੱਜ ਇੱਥੇ ਇਕੱਠ ਕੀਤਾ ਹੋਇਆ ਹੈ ਸ਼ਹਿਰ ਵਾਸੀਆਂ ਨੇ। ਇੱਕ ਵਾਰ ਗੱਲਬਾਤ ਕਰਦੇ ਹਾਂ। ਐਵੇਂ ਦਾ ਐਕਸੀਡੈਂਟ ਹੁੰਦਾ ਹੈ ਤਾਂ ਅਸੀਂ ਸਾਰੇ ਇਹ ਦੁੱਖ ਪ੍ਰਗਟਾਉਂਦੇ ਹਾਂ ਕਿ ਇਹ ਬਹੁਤ ਵੱਡਾ ਸਮੱਸਿਆ, ਬਹੁਤ ਵੱਡਾ ਗੰਭੀਰ ਮੁੱਦਾ ਇਹ। ਪਰ ਜਦੋਂ ਕੋਈ ਇਹਨਾਂ ਨੂੰ ਪਰੇ ਹਟਾਉਂਦਾ ਜਾਂ ਕੋਈ, ਉਦੋਂ ਬਾਅਦ ਧਾਰਮਿਕ ਮੁੱਦਾ ਬਣ ਜਾਂਦਾ। ਤੁਸੀਂ ਇਹਦੇ ਬਾਰੇ ਕੀ ਕਹੋਗੇ?
ਢੱਠਿਆਂ ਦਾ ਮੁੱਦਾ ਹੈ, ਇਹ ਮੇਨ ਮੁੱਦਾ ਹੈ। ਇਹ ਲੋਕਾਂ ਨੂੰ ਵੀ ਪਤਾ ਹੈ, ਹਿੰਦੂ ਸਿੱਖ ਸਾਰਿਆਂ ਨੂੰ ਪਤਾ ਹੈ ਵੀ ਇਹ ਆਵਾਰਾ ਫਿਰਦੇ ਹੈ ਤੇ ਸਾਡੇ ਇੱਥੇ ਲਗਾਤਾਰ ਦੋ ਤਿੰਨ ਮੌਤਾਂ ਹੋਈਆਂ ਨੇ। ਉਹ ਮੌਤਾਂ, ਨੌਜਵਾਨ ਮੁੰਡੇ ਮਰੇ ਆ, ਉਹਨਾਂ ਦੀ ਤੁਸੀਂ ਫੋਟੋ ਦੇਖੋ, ਦੇਖ ਕੇ ਰੋਣਾ ਆਉਂਦਾ ਹੈ। ਤੇ ਇੱਕ ਦੋ ਐਕਸੀਡੈਂਟ ਇਹੋ ਜਿਹੇ ਹੋਏ ਆ ਵੀ ਉਹਦੇ ਵਿੱਚ ਜਿਹੜਾ ਮੀਆਂ ਬੀਬੀ ਦੋਨਾਂ ਦੀਆਂ ਲੱਤਾਂ ਤੇ ਬਾਹਾਂ ਟੁੱਟੀਆਂ ਨੇ ਵੱਡੇ ਝੰਡੇ ਦੇ ਗੇਟ ਦੇ ਉੱਤੇ। ਅਤੇ ਅਸੀਂ ਨਗਰ ਪੰਚਾਇਤ ਨੇ ਦੋ ਕੁ ਬੰਦਿਆਂ ਨੂੰ ਤਾਂ ਅਸੀਂ, ਉਹਨਾਂ ਨੇ ਕੇਸ ਕੀਤਾ ਸੀ, ਅਸੀਂ ਉਹਨਾਂ ਨੂੰ ਉਹ ਸਹਾਇਤਾ ਵੀ ਦਿੱਤੀ ਹੈ। ਸੋ ਇਹ ਮੇਨ ਮੁੱਦਾ ਅੱਜ ਜਿਹੜਾ ਹੈ ਢੱਠਿਆਂ ਦਾ ਇਹ ਹੈ। ਪਿੱਛੇ ਜੇ ਸਾਡੇ ਵੀਰਾਂ ਨੇ ਆਪਣੇ ਬਾਬਾ ਬੋਰੇ ਵਾਲੇ ਦੀ ਗਊਸ਼ਾਲਾ ਹੈ, ਉਹਦੇ ਵਿੱਚ ਮੀਟਿੰਗ ਕੀਤੀ। ਉਹ ਸਾਡੇ ਸਤਿਕਾਰਯੋਗ ਹੈ, ਸਾਡੇ ਭੈਣ ਭਾਈ ਹੈ। ਮੇਰੇ ਵੱਡੇ ਬ੍ਰਦਰ ਦਰਸ਼ਨ ਜੀ ਵੀ ਉਹ ਮੀਟਿੰਗ ਦੇ ਵਿੱਚ ਬੈਠੇ ਸੀ, ਸਾਰੇ ਸੀ। ਅਸੀਂ ਉਹਨਾਂ ਨੂੰ ਇੱਕੋ ਹੀ ਮੰਗ ਰੱਖੀ ਸੀ ਇਸ ਤੋਂ ਪਹਿਲਾਂ ਵੀ ਇਹ 146 ਕੇ 47 ਕਨਾਲਾਂ ਜਗ੍ਹਾ ਹੈ, ਈਵਨ 18 ਏਕੜ ਬਣਦੀ ਹੈ। 18 ਏਕੜ ਦੇ ਵਿੱਚੋਂ 3-4 ਏਕੜ ਕਹਿੰਦੇ ਆ ਘੱਗਰ ਚ ਆ ਗਈ, ਅਸੀਂ ਮੰਨਦੇ ਆ ਘੱਗਰ ਚ ਆ ਗਈ, ਚਲੋ ਉਹ ਛੱਡ ਦਿਓ, ਬਾਕੀ 14 ਏਕੜ ਜ਼ਮੀਨ ਗਊਸ਼ਾਲਾ ਕੋਲੇ ਹੈ।
ਅਸੀਂ ਇਹਨਾਂ ਨੂੰ ਇਹ ਰਿਕੁਐਸਟ ਕੀਤੀ ਹੈ ਵੀ ਜਿੰਨੀ ਤੁਹਾਡੀ ਕਪੈਸਿਟੀ ਹੈ, ਜਿੰਨੀਆਂ ਗਊਆਂ ਨੇ, ਪਲੀਜ਼ ਓਨੀ ਜਗ੍ਹਾ ਰੱਖ ਲਓ। ਬਾਕੀ ਅਸੀਂ ਜਿਹੜੇ ਢੱਠੇ ਅਸੀਂ ਨੰਦੀਸ਼ਾਲਾ ਬਣਾਵਾਂਗੇ। ਅਸੀਂ ਇਹਨਾਂ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦੇ। ਅਸੀਂ ਆਪਦੇ ਖਰਚੇ ਤੇ ਉੱਥੇ ਬੰਦੇ ਰੱਖਾਂਗੇ, ਆਪੇ ਉੱਥੇ ਪਾਣੀ ਦਾ ਪ੍ਰਬੰਧ, ਸ਼ੈਲਟਰ ਦਾ ਪ੍ਰਬੰਧ ਕਰਾਂਗੇ।
ਉਹਨਾਂ ਦਾ ਇਹ ਵੀ ਕਹਿਣਾ ਸੀ ਵੀ ਅਸੀਂ ਉੱਥੇ ਕਿਸੇ ਬੀੜ ਦੇ ਵਿੱਚ ਛੱਡ ਕੇ ਆਉਨੇ ਆ, ਪਰ ਉਹ ਕਿਵੇਂ ਸੰਭਵ ਹੋਊਗਾ? ਕੀ ਤੁਸੀਂ ਕਹਿੰਦੇ ਹੋ ਕਿ ਇਹ ਜਿਵੇਂ ਪਹਿਲਾਂ ਵੀ ਕਈ ਮੁੱਦੇ ਉੱਠੇ ਆ ਇੱਥੇ ਕਿ ਇੱਥੇ ਕਬਜ਼ਾ ਕੀਤਾ ਹੋਇਆ ਗਊਸ਼ਾਲਾ ਤੇ, ਕੀ ਮੰਨਦੇ ਹੋ ਇਹ ਛੱਡ ਦੇਣਗੇ?
ਅਸੀਂ ਇਹਨਾਂ ਦੇ ਨਾਲ ਸਹਿਮਤ ਹਾਂ। ਜੇ ਇਹ ਛੱਡ ਕੇ ਆਉਂਦੇ ਹੈ, ਅਸੀਂ ਨਾਲ ਹੈ। ਉਹਨਾਂ ਨੂੰ ਇਕੱਠੇ ਕਰਨ, ਅਸੀਂ ਟਰੱਕ ਮੁਹੱਈਆ ਕਰਾਵਾਂਗੇ, ਉੱਥੇ ਛੱਡ ਕੇ ਆਉਣ। ਪਰ ਮੈਨੂੰ ਇੱਕ ਚੀਜ਼ ਦੱਸੋ ਵੀ ਉੱਥੇ ਵੀ ਆਪਣੇ ਵਰਗੇ ਲੋਕ ਹੀ ਬੈਠੇ ਆ, ਉਹ ਕਿਉਂ ਉਤਰਨ ਦੇਣਗੇ ਟਰੱਕ? ਅਸੀਂ ਗਏ ਵੀ ਸੀ ਉੱਥੇ, ਉਹਨਾਂ ਨੇ ਕਿਹਾ ਜੀ ਡੀਸੀ ਨੂੰ ਪੁੱਛ ਲਓ, ਫਲਾਣੇ ਨੂੰ ਪੁੱਛ ਲਓ, ਉੱਥੋਂ ਦੇ ਨੂੰ, ਲੋਕਲ ਨੂੰ। ਪਟਿਆਲੇ ਗਏ ਸੀ, ਸਾਡੀ ਉੱਥੇ ਪਹੁੰਚ ਨਹੀਂ ਗਈ। ਅਸੀਂ ਦੇ ਕੇ ਗੇੜਾ, ਤੇਲ ਫੂਕ ਕੇ ਵਾਪਸ ਆ ਗਏ। ਉੱਥੇ ਕਿਸੇ ਨੇ ਸਾਡੀ ਕੋਈ ਬਾਂਹ ਨਹੀਂ ਫੜੀ ਵੀ ਤੁਸੀਂ ਢੱਠੇ ਇੱਥੇ ਛੱਡ ਦਿਓ।
ਜਿੰਨੀਆਂ ਇੱਥੇ ਗਾਵਾਂ ਜਾਂ ਢੱਠੇ ਜਿਹੜੇ ਅਵਾਰਾ ਫਿਰਦੇ ਆ, ਜੇ ਉਹਨਾਂ ਨੂੰ ਹੁੰਝਾ ਮਾਰ ਕੇ ਗਊਸ਼ਾਲਾ 'ਚ ਵੀ ਵੜ ਗਏ, ਦੁਬਾਰਾ ਫੇਰ ਪਿੰਡ ਵਾਲੇ ਛੱਡ ਜਾਂਦੇ, ਉਹਦਾ ਕੀ ਹੱਲ ਹੈ?
ਦੇਖੋ ਬਾਈ ਜੀ, ਇੱਥੇ ਜਿਹੜਾ ਤੁਸੀਂ ਹੁਣੇ ਗੱਲ ਪੁੱਛੀ ਆ ਵੀ ਦੁਬਾਰਾ ਛੱਡ ਜਾਂਦੇ ਆ, ਤੁਹਾਨੂੰ ਮੈਂ ਇਹ ਵੀ ਗੱਲ ਦੱਸਦਾ ਵੀ ਜੇ ਅਸੀਂ ਹੁਣ ਇਹ ਗੱਲ ਕਹਿ ਦਈਏ ਵੀ ਇੱਕ ਵਾਰ ਅੰਦਰ ਸਾਰੇ ਪਸ਼ੂ ਵਾੜ ਤੇ, ਫਿਰ ਸ਼ਹਿਰ 'ਚ ਤੁਹਾਨੂੰ ਕਿਤੇ ਕੋਈ ਜਾਨਵਰ ਦੇਖਣ ਨੂੰ ਨਹੀਂ ਮਿਲੂ, ਇਹ ਗੱਲ ਬਿਲਕੁਲ ਝੂਠ ਹੈ। ਪਰ ਦੇਖੋ, ਜੇ ਆਪਾਂ ਇਹ ਗੱਲ ਦੇਖੀ ਚੱਲੀਏ ਵੀ ਬਾਹਰੋਂ ਜਾਨਵਰ ਛੱਡ ਜਾਣਗੇ, ਹੱਥ ਤੇ ਹੱਥ ਧਰ ਕੇ ਬਹਿ ਜਾਈਏ, ਇਹ ਵੀ ਕੋਈ ਬੰਦਿਆਂ ਵਾਲੀ ਗੱਲ ਨਹੀਂ ਹੈਗੀ। ਸਾਨੂੰ ਸਾਰੀ ਆਪਣੀ ਕਮੇਟੀ ਖੜੀ ਹੈ ਨਗਰ ਪੰਚਾਇਤ ਦੀ, ਲੋਕਾਂ ਨੇ ਵੱਡੇ ਮਾਣ ਨਾਲ ਚੁਣਿਆ। ਕਿਉਂ ਚੁਣਿਆ? ਵੀ ਸਾਰੇ ਆਮ ਘਰਾਂ ਦੇ ਨੇ, ਇਹਨਾਂ ਨੂੰ ਦੁੱਖ ਵੀ ਪਤਾ ਹੈ। ਦੁੱਖ ਕੀ ਪਤਾ ਨੇ ਜੀ, ਵੀ ਜਿਹੜਾ ਹੁਣ ਪਟਵਾਰੀ ਸਾਹਿਬ ਦੇ ਬੇਟੇ ਦੀ ਮੌਤ ਹੋਈ ਹੈ, ਕੱਲਾ ਕੱਲਾ ਉਹ ਪਰਿਵਾਰ ਦਾ ਮੁੰਡਾ ਸੀ, ਉਹਦੀਆਂ ਭੈਣਾਂ ਬਾਹਰ ਦੇ ਮੁਲਕ ਬੈਠੀਆਂ ਨੇ, ਮਾਂ ਪਿਓ ਦਾ ਕੱਲਾ ਸਹਾਰਾ ਸੀ। ਉਹਦੀ ਮਾਤਾ ਨਾਲ ਜਦੋਂ ਗੱਲ ਹੋਈ, ਉਹਨੇ ਦੱਸਿਆ ਵੀ ਉਹ ਮੁੰਡਾ ਸਿਰਫ ਇਸ ਕਰਕੇ ਨਹੀਂ ਬਾਹਰ ਜਾ ਰਿਹਾ ਸੀ ਵੀ ਮੇਰੇ ਮਾਂ ਪਿਓ ਦਾ ਕੋਈ ਸਹਾਰਾ ਨਹੀਂ ਹੈਗਾ। ਹੁਣ ਜਿਹਦੇ ਸਹਾਰੇ ਦੀ ਇਹ ਲਾਠੀ ਟੁੱਟ ਗਈ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖੋ, ਆਪਾਂ ਆਪਦੇ ਦਿਲ ਤੇ ਹੱਥ ਧਰ ਕੇ ਦੇਖੀਏ ਵੀ ਜੇ ਸਾਡਾ ਰੱਬ ਨਾ ਕਰੇ ਕੋਈ ਭੈਣ ਭਰਾ ਐਂ ਤੁਰ ਜੇ। ਮੈਂ ਤਾਂ ਹੁਣ ਵੀ ਉਹ ਮੁੰਡੇ ਨੂੰ ਆਪਣਾ ਭਰਾ ਮੰਨਦਾ ਵੀ ਜਿਹੜਾ ਗਿਆ, ਤਾਂ ਕਰਕੇ ਤਾਂ ਅਸੀਂ ਆ ਖੜੇ ਆਂਗੇ। ਜੇ ਸਾਡੇ ਅੰਦਰ ਕੋਈ ਚੀਸ ਉੱਠੀ ਆ ਜਾਂ ਦਰਦ ਹੋਇਆਗਾ, ਵੀ ਅਸੀਂ ਗੱਲ ਇਹੀ ਕਹਿਣੀ ਚਾਹੁੰਦੇ ਆ ਵੀ ਇਹ ਲੋਕਾਂ ਦੀ ਮੰਗ ਹੈ। ਜਿਵੇਂ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਦੱਸਿਆ, ਅਸੀਂ ਕੁਛ ਆਪਦੇ ਨਿੱਜ ਖਾਤਰ ਨਹੀਂ ਇੱਥੇ ਕਰ ਰਹੇ। ਇਹ ਤੁਹਾਡੇ ਕੋਲ ਗੱਲ ਕੈਮਰੇ ਤੇ ਰਿਕਾਰਡ ਹੈ ਵੀ ਆਉਣ ਵਾਲੇ ਸਮੇਂ 'ਚ ਵੀ ਜੋ ਨੰਦੀਸ਼ਾਲਾ ਬਣੂ, ਕਿਤੇ ਸਾਡੇ ਪ੍ਰਧਾਨ ਦਾ, ਕਿਸੇ ਐਮਸੀ ਦਾ ਕੋਈ ਨਾਂ ਹੋਵੇ ਜਾਂ ਕਿਸੇ ਵੀ ਪੋਲੀਟੀਕਲ ਦਾ ਸਾਡੇ ਦਾ ਨਾਂ ਆ ਜੇ ਅੱਗੇ, ਤੇ ਅਸੀਂ ਕੀ ਕਰਨਾ ਹੈ, ਇਹ ਸੰਤਾਂ ਦੇ ਨਾਮ ਤੇ ਹੀ ਬਣਨਾ ਹੈ। ਜਿਵੇਂ ਕਿ ਆ ਮੈਂ ਪਿਛਲੀ ਵੀਡੀਓ ਦੇ ਵਿੱਚ ਦੇਖ ਰਿਹਾ ਸੀ, ਕਿਹਾ ਸੀ ਕਿ ਜਾ ਕੇ ਇੱਕ ਫਰਿਆਦ ਕੀਤੀ ਗਈ ਸੀ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲਿਆਂ ਕੋਲੇ ਵੀ ਤੁਸੀਂ ਆ ਕੇ ਇੱਥੇ ਗਊਸ਼ਾਲਾ ਬਣਾਓ। ਤੇ ਜਿਹੜੇ ਸੰਤ ਹੁੰਦੇ ਆ, ਉਹ ਤਾਂ ਹਮੇਸ਼ਾ ਮਨੁੱਖਤਾ ਦੀ ਸੇਵਾ ਲਈ ਸੋਚਦੇ ਹੈਗੇ, ਇਨਸਾਨੀਅਤ ਨੂੰ ਪਹਿਲ ਦਿੰਦੇ ਆ।
ਬਿਲਕੁਲ, ਪਿਛਲੀ ਜਿਹੜੀ ਵੀਡੀਓ ਮੈਂ ਵੀ ਇੱਕ ਸ਼ੂਟ ਕੀਤੀ ਸੀ ਜਦੋਂ ਐਕਸੀਡੈਂਟ ਹੋਇਆ ਸੀ, ਉੱਥੇ ਇੱਕ ਵੀਰ ਇਹ ਕਹਿ ਰਿਹਾ ਸੀ ਸਿੱਧੇ ਤੌਰ ਤੇ ਕਿ ਇਹਨਾਂ ਨੇ ਤਕਰੀਬਨ 70 ਗਾਵਾਂ ਰੱਖੀਆਂ ਹੈ ਤੇ ਇਹਨਾਂ ਨੇ ਕਬਜ਼ਾ ਕੀਤਾ। ਉਹਦੇ ਬਾਰੇ ਕਬਜ਼ਾ, ਤੁਸੀਂ ਇਸ ਟਾਈਮ ਐਮਸੀ ਵੀ ਹੋ, ਵਾਈਸ ਪ੍ਰਧਾਨ ਵੀ ਹੋ, ਜਿਹੜਾ ਇਹ ਕਬਜ਼ੇ ਵਾਲਾ ਸ਼ਬਦ ਆ, ਕਬਜ਼ਾ ਕੀਤਾ, ਉਹ ਕਿਵੇਂ ਛਡਾਓਗੇ ਤੁਸੀਂ?
ਬਾਈ ਜੀ ਦੇਖੋ, ਗੱਲ ਇਹ ਹੈ, ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹਾਂ, ਸਾਰੇ ਨਿਮਰਤਾ ਨਾਲ ਕਰ ਰਹੇ ਹਾਂ, ਲੋਕਾਂ ਨਾਲ ਹੁੰਦੀ ਹੈ ਗੱਲ, ਉਦੋਂ ਵੀ ਇਹ ਵੀ ਜਾਂ ਤਾਂ ਅਸੀਂ ਇੱਥੇ ਇਹ ਗੱਲ ਧੱਕੇ ਨਾਲ ਕਹਿ ਰਹੇ ਹੋਈਏ ਵੀ ਅਸੀਂ ਵੀ ਐਂ ਕਰ ਦਾਂਗੇ, ਉਹ ਗੱਲ ਉਵੇਂ ਹੈ ਵੀ ਜਿਵੇਂ ਹੁਣ ਕਹਿ ਰਹੇ ਨੇ ਵਿੱਚ ਕੁਝ ਮੈਂਬਰ ਵੀ ਸਾਡੇ ਤੋਂ ਛਡਾ ਕੇ ਦਿਖਾਉਣਾ, ਅਸੀਂ ਇੰਚ ਨਹੀਂ ਛੱਡਣੀ, ਫਿਰ ਤਾਂ ਜੀ ਗੱਲ ਸਿੱਧੀ ਕਬਜ਼ੇ ਵਾਲੇ ਪਾਸੇ ਹੀ ਜਾਂਦੀ ਹੈ। ਅਸੀਂ ਕਹਿੰਦੇ ਹਾਂ ਆਪਾਂ ਇੱਕੋ ਸ਼ਹਿਰ ਦੇ ਬੰਦੇ ਹਾਂ, ਇੱਥੇ ਰਹਿਣਾ, ਭਾਈਚਾਰੇ ਨਾਲ ਮਿਲ ਕੇ ਕੰਮ ਕਰੀਏ, ਨੰਦੀਸ਼ਾਲਾ ਬਣਾਓ। ਤੁਸੀਂ ਐਂ ਦੱਸੋ ਵੀ ਚਾਹੀਦਾ ਕੀ ਹੈ? ਜਿਵੇਂ ਪ੍ਰਧਾਨ ਜੀ ਨੇ ਦੱਸਿਆ ਪਰਾਲੀ ਦੀ, ਜਿਵੇਂ ਹੁਣ ਝੋਨੇ ਕੱਟੇ ਜਾਣੇ ਨੇ, 100, 200, 500 ਟਰਾਲੀ ਦੱਸੋ ਉਹ। ਅਸੀਂ ਇਹ ਜ਼ਬਾਨ ਕਰਦੇ ਹਾਂ ਤੁਹਾਡੇ ਨਾਲ, ਸਾਡੀ ਸਾਰੀ ਕਮੇਟੀ ਖੜੀ ਹੈ, ਪ੍ਰਧਾਨ ਖੜੇ ਹੈ ਤੇ ਸਾਡੇ ਭਰਾ ਖੜੇ ਆ ਪਿੰਡ ਦੇ ਬੰਦੇ, ਵੀ ਤੂੜੀਆਂ ਵੇਲੇ ਜਦੋਂ ਸੀਜ਼ਨ ਆਉਣਾ 500 ਟਰਾਲੀ ਅਸੀਂ ਸਟਾਵਾਂਗੇ। ਕੱਲ ਦੀ ਗੱਲ ਹੈ, ਇੱਕ ਜ਼ਿਮੀਂਦਾਰ ਵੀਰ ਨੇ ਇਹ ਗੱਲ ਕਹੀ ਹੈ ਕਿ ਕਿੱਲਾ ਮੈਂ ਹਰੇ ਦਾ ਬੀਜਿਆ ਕਰੂੰ, ਮੇਰੇ ਤੋਂ ਲੈ ਲਓ। ਵੀ ਤੁਹਾਨੂੰ ਚਾਹੀਦਾ ਕੀ ਹੈ? ਅਸੀਂ ਹਰੇਕ ਚੀਜ਼ ਤੇ ਨਾਲ ਖੜੇ ਆ, ਮੁਲਾਜ਼ਮ ਅਸੀਂ ਆਪਣੇ ਖਰਚੇ ਤੇ ਰੱਖਣੇ ਆ। ਜਿਹੜਾ ਕੋਈ ਗਾਵਾਂ ਦਾ ਫੰਡ ਹੁੰਦਾ, ਕੌ ਸੈਸ ਇਕੱਠਾ ਹੁੰਦਾ ਸੀ, ਬਾਹਰ ਦੀਆਂ ਗਊਸ਼ਾਲਾ ਨੂੰ ਜਾਂਦਾ, ਅਸੀਂ ਉਹ ਸਾਰਾ ਇੱਥੇ ਦੇਵਾਂਗੇ। ਅਸੀਂ ਚਾਹੁੰਦੇ ਆ, ਮੈਂ ਸਾਰੀ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਗਊਸ਼ਾਲਾ ਦੇ ਨੂੰ, ਦੇਖੋ ਸਾਰੇ ਆਪਣੇ ਭੈਣ ਭਰਾ ਜਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਆ, ਆਪਾਂ ਉਹਨਾਂ ਨੂੰ ਬਚਾਈਏ, ਸਾਨੂੰ ਦੁੱਖ ਆ ਉਹਨਾਂ ਦਾ।
ਬਿਲਕੁਲ। ਐਮਸੀ ਸਾਹਿਬ, ਤੁਸੀਂ ਵੀ ਖੜੇ ਹੋ, ਜਿਵੇਂ ਸ਼ਹਿਰ ਦਾ ਹਾਲਾਤ ਆ, ਅੱਜ ਐਕਸੀਡੈਂਟ ਵੀ ਹੁੰਦੇ ਆ ਉੱਥੇ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿਹੜਾ ਇਹ ਮੁੱਦਾ ਉੱਠਿਆ ਹੋਇਆ ਅਵਾਰਾ ਪਸ਼ੂਆਂ ਵਾਲਾ, ਇਹ ਗੰਭੀਰ ਮੁੱਦਾ। ਐਕਸੀਡੈਂਟ ਹੋ ਰਹੇ ਆ, ਦੇਖੋ ਦੋ ਤਿੰਨ ਮੌਤਾਂ ਤਾਂ ਹੁਣੇ ਥੋੜੇ ਦਿਨਾਂ ਦੇ ਵਿੱਚ ਹੀ ਹੋ ਗਈਆਂ। ਜਦੋਂ ਆਪਾਂ ਕਿਤੇ ਸ਼ਾਮ ਨੂੰ ਸਵੇਰੇ ਜਦੋਂ ਵੀ ਜਾਂਦੇ ਹਾਂ, ਸੜਕਾਂ ਦੇ ਉੱਤੋਂ ਆਪਣੀ ਗੱਡੀਆਂ ਨਹੀਂ ਲੰਘਦੀਆਂ, ਘਰਾਂ ਦੀਆਂ ਗਲੀਆਂ ਬੰਦ ਹੋ ਜਾਂਦੀਆਂ, ਗਲੀਆਂ 'ਚ 20-20, 25-25 ਪਸ਼ੂ ਖੜੇ ਹੁੰਦੇ ਆ। ਤੇ ਇਹ ਮੁੱਦਾ ਜਿਹੜਾ ਹੈਗਾ ਜੀ, ਸਾਡਾ ਤਾਂ ਮੇਨ ਮਕਸਦ ਇਹੋ ਹੀ ਹੈ ਵੀ ਜਿਹੜੀ ਜਗ੍ਹਾ ਜ਼ਮੀਨ ਹੈਗੀ ਆ ਗਊਸ਼ਾਲਾ 'ਚ, ਜਿੰਨੀ ਵਰਤੋਂ ਜਾ ਰਹੀ ਆ, ਅਸੀਂ ਕਹਿੰਦੇ ਵੀ ਉਹਨੂੰ ਵਰਤੋ, ਪਸ਼ੂ ਰੱਖੋ, ਗਊਆਂ ਰੱਖੀਆਂ ਹੋਈਆਂ ਬੜੀ ਚੰਗੀ ਗੱਲ ਹੈਗੀ। ਲੇਕਿਨ ਜਿਹੜੀ ਬਿਨਾਂ ਵਰਤੋਂ ਤੋਂ ਜਗ੍ਹਾ ਪਈ ਆ, ਉਹਦੇ 'ਚ ਜਿਵੇਂ ਨੰਦੀਸ਼ਾਲਾ ਬਣਦੀ ਆ ਜਾਂ ਜਿਹੜੇ ਵੀ ਕੋਈ ਪਸ਼ੂ ਅਵਾਰਾ ਵਿੱਚ ਰੱਖੇ ਜਾਂਦੇ ਆ, ਤਾਂ ਨੁਕਸਾਨ ਤਾਂ ਕੋਈ ਹੈ ਨਹੀਂ ਨਾ। ਦੇਖੋ,
ਨਹੀਂ, ਇੱਥੇ ਕਾਫੀ ਵਾਰੀ ਇਹ ਮੁੱਦਾ ਉੱਠਿਆ, ਪਰ ਇਹ ਇੱਕ ਜਿਵੇਂ ਪਿੱਛੇ ਵੀਰ ਵੀ ਕਹਿੰਦਾ ਸੀ ਕਬਜ਼ਾ ਕੀਤਾ, ਪਰ ਇਹ ਛੁਡਾਇਆ ਕਿਉਂ ਨਹੀਂ ਜਾ ਰਿਹਾ, ਕੀ ਮੰਨਦੇ ਹੋ?
ਉਦੋਂ ਇਹਨਾਂ ਦੀ ਮੀਟਿੰਗ ਹੋਈ ਹੈ ਗਊਸ਼ਾਲਾ 'ਚ, ਸਾਨੂੰ ਤਾਂ ਚਲੋ ਬੁਲਾਇਆ ਨਹੀਂ ਗਿਆ, ਜੇ ਅਸੀਂ ਜਾਂਦੇ ਤਾਂ ਉੱਥੇ ਅਸੀਂ ਗੱਲ ਵੀ ਕਰਦੇ। ਉੱਥੇ ਹੋਇਆ ਵੀ ਬਾਬਿਆਂ ਨੇ ਆਪਣੇ ਨੇ ਬੋਰੇ ਵਾਲਿਆਂ ਨੇ ਵੀ ਇਹਨਾਂ ਨੂੰ ਬਣਾਇਆ ਜੀ, ਉੱਥੇ ਪੈਸਾ ਖਰਚ ਕੀਤਾ। ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ, ਉਹਨਾਂ ਦਾ ਇਹੋ ਕੰਮ ਹੁੰਦਾ। ਸੰਤ ਮਹਾਂਪੁਰਸ਼ ਚੰਗੇ ਕੰਮ ਹੀ ਕਰਦੇ ਆ। ਦੇਖੋ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹ ਸਾਰਿਆਂ ਦੇ ਸਤਿਕਾਰਯੋਗ ਹੈ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਲੇਕਿਨ ਦੇਖੋ, ਸਮੇਂ ਦੇ ਹਾਲਾਤਾਂ ਦੇ ਮੁਤਾਬਕ ਆਪਾਂ ਨੂੰ ਚੱਲਣਾ ਚਾਹੀਦਾ। ਜਿੰਨੀ ਹੁਣ ਆਪਣੇ ਵਰਤੋਂ 'ਚ ਜਗ੍ਹਾ ਹੈਗੀ ਹੈ ਜੀ, ਉਹਨੂੰ ਵਰਤੋ, ਜਿਹੜੀ ਨਹੀਂ ਵਰਤੋਂ ਜਾ ਰਹੀ, ਜਿਹੜੀ ਵਰਤੋਂ 'ਚ ਨਹੀਂ ਆ ਰਹੀ। ਸਾਡਾ ਮੇਨ ਮਕਸਦ ਨਗਰ ਪੰਚਾਇਤ ਦਾ ਸ਼ਹਿਰ ਨੂੰ ਨਾਲ ਲੈ ਕੇ ਇਹੀ ਹੈ ਵੀ ਜਿਹੜੀ 14 ਕਿੱਲੇ, 12 ਕਿੱਲੇ, 10 ਕਿੱਲੇ ਜਿੰਨੀ ਵੀ ਜ਼ਮੀਨ ਹੈ, ਇਹ ਸਾਰੀ ਸਹੀ ਵਰਤੋਂ ਜਾਵੇ।
ਇੱਕ ਗੱਲ, ਹਾਂਜੀ, ਜਿਵੇਂ ਸਾਡੇ ਐਮਸੀ ਸਾਹਿਬ ਨਵਿੰਦਰ ਜੀ ਨੇ ਦੱਸਿਆ, ਉਸੇ ਤਰ੍ਹਾਂ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਗਾ ਵੀ ਉਹ ਗੱਲ ਐ ਹੈ ਜੀ, ਆਪਾਂ ਮੰਨ ਲਓ ਵੀ ਜੇ ਅੱਜ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਸਾਡੇ ਵਿੱਚ ਹੁੰਦੇ, ਵੈਸੇ ਤਾਂ ਵੀ ਇਹ ਮਹਾਨ ਰੂਹਾਂ ਹੁੰਦੀਆਂ, ਰੂਹਾਂ ਸਾਡੇ 'ਚ ਹੀ ਰਹਿੰਦੀਆਂ, ਕਿਤੇ ਜਾਂਦੀਆਂ ਨਹੀਂ।
ਵੀ ਜੇ ਅੱਜ ਇਹੀ ਲੋੜ ਹੁੰਦੀ, ਅਸੀਂ ਸੰਤਾਂ ਕੋਲੇ ਸਾਰਾ ਨਗਰ ਆ ਕੇ ਫਰਿਆਦ ਕਰਦਾ ਵੀ ਜੀ ਐਕਸੀਡੈਂਟਾਂ 'ਚ ਸਾਡੇ ਬੱਚੇ ਮਰ ਰਹੇ ਆ, ਉਹਨਾਂ ਤੋਂ ਕੁਝ ਗੱਲਾਂ ਲੁਕੀਆਂ ਨਹੀਂ ਹੁੰਦੀਆਂ। ਤਾਂ ਮੈਂ ਇੱਕੇ ਗੱਲ ਦਾ ਜਵਾਬ ਮੰਗਦਾ ਵੀ ਤਾਂ ਫਿਰ ਸੰਤਾਂ ਨੇ ਇਹ ਕਹਿਣਾ ਸੀਗਾ ਵੀ ਨਹੀਂ ਭਾਈ ਇੱਥੇ ਜਗ੍ਹਾ ਨਹੀਂ ਦਿੰਦੇ। ਤਾਂ ਮੈਂ ਕਹਿਣਾ ਸੰਤਾਂ ਨੇ ਆਪ ਆਵਾਜ਼ ਦੇਣੀ ਸੀਗੀ ਬੋਰੇ ਵਾਲਿਆਂ ਨੇ ਵੀ ਆਓ ਭਾਈ ਜਿੰਨੇ ਜਾਨਵਰ ਆ ਸਾਰੇ ਇਕੱਠੇ ਕਰਕੇ ਇੱਥੇ ਵਾੜੋ, ਵੀ ਕਿਸੇ ਘਰ ਦਾ ਕੋਈ ਪੁੱਤ ਨਾ ਜਾਵੇ, ਕਿਸੇ ਦਾ ਦੀਵਾ ਨਾ ਬੰਦ ਹੋਵੇ।
ਅੱਛਾ, ਜੇ ਬਾਈ ਚਾਂਸ ਇਹ ਜਿਹੜਾ ਨਹੀਂ ਹੁੰਦਾ, ਇਹ ਨਹੀਂ ਛੱਡਦੇ ਗਊਸ਼ਾਲਾ ਦੀ ਜਗ੍ਹਾ, ਫਿਰ ਕੀ ਕਰੋਗੇ?
ਦੇਖੋ ਜੀ, ਅਸੀਂ ਕੋਈ ਆਪਦੇ ਨਿੱਜ ਖਾਤਰ ਤੁਹਾਨੂੰ ਪਹਿਲਾਂ ਦੱਸਿਆ ਕੋਈ ਛਡਾਉਣੀ ਨਹੀਂ ਹੈਗੀ। ਸ਼ਹਿਰ ਦਾ ਮੁੱਦਾ, ਪਿੰਡਾਂ ਦਾ ਮੁੱਦਾ, ਅਸੀਂ ਚਾਹੁੰਦੇ ਹਾਂ ਜਾਨਵਰ ਇੱਥੇ ਹੀ ਰੱਖੋ। ਅਸੀਂ ਕਿਹੜਾ ਕੋਈ ਆਪਦੇ ਲਈ ਛਡਾ ਰਹੇ ਹਾਂ? ਇਹੀ ਕਮੇਟੀ ਰਹਿ ਜੇ, ਕੁਛ ਰਹਿ ਜੇ, ਨਾ ਤਾਂ ਇਹ ਸਾਡੀ ਜ਼ਬਾਨ ਹੈ। ਅਸੀਂ ਇੱਕ ਵੀ ਸਾਡਾ ਕੋਈ ਐਮਸੀ ਨਹੀਂ ਕਮੇਟੀ ਦੇ ਵਿੱਚ ਜਾ ਰਿਹਾ, ਕੁਛ ਹੋ ਰਿਹਾ। ਅਸੀਂ ਤਾਂ ਬੇਨਤੀ ਕਰ ਰਹੇ ਹਾਂ ਕਿ ਜੋ ਢੱਠੇ ਹੈ, ਢੱਠਿਆਂ ਨੂੰ ਗਊਸ਼ਾਲਾ ਦੇ ਵਿੱਚ ਵਾੜਿਆ ਜਾਵੇ ਤੇ ਅਸੀਂ ਹਰ ਪੱਖ ਤੋਂ ਨਾਲ ਖੜੇ ਹਾਂ, ਜੋ ਵੀ ਤੁਹਾਨੂੰ ਲੋੜ ਹੈਗੀ ਹਰੇ ਦੀ, ਚਾਰੇ ਦੀ।
ਜੀ ਜੀ ਬਿਲਕੁਲ, ਤੁਸੀਂ ਕੀ ਕਹਿ ਰਹੇ ਸੀ?
ਹਾਂਜੀ, ਮੈਂ ਇਸ ਕਮੇਟੀ ਦਾ ਫਾਊਂਡਰ ਮੈਂਬਰ ਹਾਂ ਸ਼ੁਰੂ 'ਚ, ਜਦੋਂ ਕਿ ਧਰਮਪਾਲ ਸੀ ਤੇ ਸੰਤ ਬੋਰੇ ਵਾਲੇ ਸੀ। ਅੱਛਾ, ਮੈਂ ਇੱਕੋ ਹੀ ਗੱਲ ਕਰਦਾ ਵੀ ਜਦੋਂ ਸੰਤ ਬੋਰੇ ਵਾਲੇ ਸੀ ਉਦੋਂ ਸਾਡੇ ਕੋਲੇ ਇੱਥੇ 200 ਗਊ ਸੀ ਤੇ ਤਕਰੀਬਨ ਸਾਡੇ ਕੋਲੇ 70-80 ਕਿਲੋ ਦੁੱਧ ਹੁੰਦਾ ਸੀ। ਚਲੋ ਉਹਦੀ ਸੇਲ ਕਰਕੇ ਅਸੀਂ ਗੁਜ਼ਾਰਾ ਕਰਦੇ ਸੀ। 200 ਗਊ 25 ਸਾਲਾਂ ਦੇ ਵਿੱਚ ਮੈਂ ਇੱਕੋ ਹੀ ਪੁੱਛਣਾ ਚਾਹੁੰਦਾ, ਉਹ ਕਿੰਨੀ ਪ੍ਰੋਡਕਸ਼ਨ ਹੁੰਦੀ ਆ, ਕਿੰਨੇ ਬੱਚੇ ਪੈਦਾ ਹੋਣਗੇ ਤੇ ਉਹ ਬੱਚੇ ਕਿੱਥੇ ਆ ਤੇ ਗਊਆਂ ਕਿੱਥੇ ਆ? ਇਹਨਾਂ ਦੀ 8 ਪੀੜ੍ਹੀ ਬਣ ਗਈ। ਜਿਹੜੀ ਗਊ ਉਸ ਵੇਲੇ ਸੀ ਉਹਦੀ 8ਵੀਂ ਪੀੜ੍ਹੀ ਬਣ ਗਈ। ਹੁਣ ਮੰਨ ਲਓ ਆਪਣੇ ਪਰਿਵਾਰ ਲੈ ਲਓ, ਮੇਰੇ ਦਾਦਾ ਦਾਦੀ ਸੀ, ਉਹ ਤਿੰਨ ਚਾਰ ਸੀ, ਫਿਰ ਮੇਰੇ ਫਾਦਰ ਹੋਰੀ ਭਾਈ ਆ ਗਏ, ਭੂਆ ਹੋ ਗਈਆਂ, ਫਿਰ ਮੇਰੇ ਬੱਚੇ ਹੋ ਗਏ। ਹੁਣ ਇਹ ਪਰਿਵਾਰ ਤਾਂ ਵੱਧਦਾ ਹੀ ਹੈ।
ਕਹਿਣ ਮੁਤਾਬਕ ਵੀ 200 ਦੀਆਂ ਘੱਟ ਤੋਂ ਘੱਟ 800 ਤਾਂ ਹੋਣ ਜੇ 16
800 ਹਜ਼ਾਰ ਗਊ ਹੁੰਦੀ। ਹੁਣ ਤੁਸੀਂ ਗਿਣ ਲਓ 100 ਗਊ ਆ ਇੱਥੇ। ਇਹਨਾਂ ਨੇ ਪਹਿਲਾਂ ਵੀ ਕਿਹਾ ਵੀ ਇਹ 100 ਕਹਿੰਦੇ ਆ। ਮੇਰੇ ਕੋਲੇ ਇਹਨਾਂ ਦੇ ਨੁਮਾਇੰਦੇ ਆਏ, ਕਹਿੰਦੇ ਜੀ ਗਊਆਂ ਆਪਣੇ ਕੋਲੇ 300 ਹੈ। ਮੈਂ ਕਿਹਾ ਠੀਕ ਹੈ, welcome, ਬਹੁਤ ਵਧੀਆ, 300 ਗਊ ਹੈ। ਇੱਕ ਗਊਸ਼ਾਲਾ ਪਰਲੀ ਹੈ ਜਿਹਨੂੰ ਕਿ ਬੇਸਹਾਰਾ ਗਊਸ਼ਾਲਾ ਕਹਿੰਦੇ ਆ। ਉੱਥੇ ਮੈਂ ਮੁੰਡੇ ਨੂੰ ਫੋਨ ਮਾਰਿਆ, ਅਨਿਲ ਆ ਉੱਥੇ, ਮੈਂ ਕਿਹਾ ਅਨਿਲ ਭਾਈ ਗਊਆਂ ਗਿਣ ਕਿੰਨੀਆਂ ਨੇ ਮੈਨੂੰ ਦੱਸ। ਉਹਨੇ ਗਿਣ ਕੇ ਮੈਨੂੰ ਕਹਿੰਦਾ ਜੀ 405 ਗਊ ਹੈ। ਮੇਰੇ ਕੋਲੇ ਉਹ ਮੁੰਡੇ ਬੈਠੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਪਹਿਲਾਂ ਬੇਸਹਾਰਾ ਦੀ ਗਿਣਤੀ ਕਰੋ ਗਊਆਂ ਦੀ। ਕਹਿੰਦੇ ਜੀ ਕਿਵੇਂ ਕਰਾਂਗੇ? ਮੈਂ ਕਿਹਾ ਕੋਈ ਰੰਗ ਲੈ ਲਓ, ਇੱਕ ਲਾ ਦਿਓ, ਦੂਆ ਲਾ ਦਿਓ, ਨਹੀਂ ਰੰਗ ਉੱਤੇ ਪਾਈ ਜਾਓ ਤੇ ਗਊਆਂ ਗਿਣਤੀ ਹੋ ਜਾਣਗੀਆਂ, ਫੇਰ ਤੁਹਾਡੇ ਵਾਲੀ ਗਿਣ ਲਓ ਇੱਧਰਲੀ। ਉਹ ਚਲੇ ਗਏ। ਮੈਨੂੰ ਕਹਿੰਦੇ ਜੀ ਅਸੀਂ 2 ਵਜੇ ਗਿਣਾਂਗੇ। ਮੈਂ ਠੀਕ ਹੈ। ਮੈਂ 4 ਵਜੇ ਫੋਨ ਕੀਤਾ, ਕੋਈ ਨਹੀਂ ਗਿਆ। ਅਗਲੇ ਦਿਨ ਗਿਣਤੀ ਕੀਤੀ, ਕੋਈ ਨਾ। ਮੈਂ ਉਹ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਭਾਈ ਤੁਸੀਂ ਗਊਆਂ ਦੀ ਗਿਣਤੀ ਕੀਤੀ? ਕਹਿੰਦੇ ਅੰਕਲ ਜੀ ਕੀਤੀ। ਮੈਂ ਕਿੰਨੀਆਂ ਸੀ? ਕਹਿੰਦੇ ਅਸੀਂ 78 ਗਊਆਂ ਗਿਣੀਆਂ, ਕੁਛ ਪਰੇ ਖੜੀਆਂ ਸੀ। ਹੁਣ ਕੁਛ ਦਾ ਕੀ ਪਤਾ ਕਿੰਨੀਆਂ ਸੀ, ਕੁਛ ਤਾਂ ਪੰਜ ਵੀ ਕੁਛ ਚ ਆ ਜਾਂਦੀਆਂ ਨੇ ਤੇ 100 ਵੀ ਕੁਛ ਚ ਆ ਜਾਂਦੀ ਆ। ਕਹਿੰਦਾ ਕੁਛ ਪਰੇ ਖੜੀਆਂ। ਮੈਂ ਗਿਣਤੀ ਕਿਉਂ ਨਾ ਕੀਤੀ? ਸਾਰਿਆਂ ਦੀ ਗਿਣਤੀ ਕਰਕੇ ਸਾਨੂੰ ਦੱਸ ਦੇ, ਅਸੀਂ ਕੋਈ ਤੁਹਾਡੇ ਨਾਲ ਲੜਦੇ ਥੋੜਾ। ਜੇ ਘੱਟ ਗਊਆਂ ਨੇ, ਗਊਆਂ ਲਓ। ਇਹਨਾਂ ਨੇ ਉੱਥੇ ਬੋਲਿਆ ਸਾਡੇ ਸਤਪਾਲ ਜੀਆਂ ਨੇ ਵੀ ਜਿੰਨੀਆਂ ਗਊਆਂ ਆ ਅਸੀਂ ਸਾਂਭਦੇ ਹਾਂ।
ਮੈਂ ਚਾਹੁੰਦਾ ਵੀ ਇਹ ਸਾਂਭਣ ਗਊਆਂ ਦਾ, ਇਕੱਠੀਆਂ ਕਰਨ। ਹੁਣ ਕਿਵੇਂ ਯਾਦ ਆ ਗਈਆਂ ਗਊਆਂ? ਹੁਣ ਕਿਉਂ ਇਹਨਾਂ ਨੇ ਯਾਦ ਕੀਤੀ ਵੀ ਗਊਆਂ ਸਾਂਭ ਲਓ? ਅਸੀਂ ਤਾਂ ਇਹ ਰਿਕੁਐਸਟ ਹੀ ਕੀਤੀ ਹੈ, ਅਸੀਂ ਕੋਈ ਲੜਾਈ ਨਹੀਂ, ਕੋਈ ਭੜਾਈ ਨਹੀਂ ਕੀਤੀ। ਅਸੀਂ ਤਾਂ ਇਹ ਜੇ ਨਗਰ ਪਾਲਿਕਾ ਦੇ ਐਮਸੀ ਹੁੰਦੇ ਹੋਏ ਸਾਨੂੰ ਐਡੀ ਜ਼ਿੰਮੇਵਾਰੀ ਸੌਂਪੀ ਹੈ, ਸਾਡਾ ਫਰਜ਼ ਵੀ ਬਣਦਾ ਵੀ ਅਸੀਂ ਲੋਕਾਂ ਦੇ ਦੁੱਖ ਸੁੱਖ ਸੁਣੀਏ। ਸਾਡੇ ਕੋਲ ਆਏ, ਅਸੀਂ 10 ਲੱਖ ਰੁਪਇਆ ਕੌ ਸੈਸ ਚੋਂ ਅਸੀਂ ਦਿੱਤਾ ਬੱਚਿਆਂ ਨੂੰ ਜਿਹੜਿਆਂ ਦੀ ਮੌਤ ਹੋ ਗਈ। ਇਹ ਹੀ 10 ਲੱਖ ਅਸੀਂ ਗਊਸ਼ਾਲਾ ਨੂੰ ਦਈਏ। ਇਹ ਜ਼ਰੂਰੀ ਤਾਂ ਨਹੀਂ ਵੀ ਇਹ ਪੈਸਾ ਮੌਤਾਂ ਤੇ ਦੇਣਾ ਹੈ, ਤਾਂ ਗਊਆਂ ਦੀ ਸਾਂਭ ਲਈ ਤੇ ਦੇਈ ਜਾਂਦੇ ਆ ਮੌਤਾਂ ਤੇ।
ਹੁਣ ਫਾਈਨਲੀ ਜਦੋਂ ਤੁਹਾਡੀ ਇਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਜਵਾਬ ਦੇਤਾ?
ਨਹੀਂ, ਜਵਾਬ ਵੀ ਨਹੀਂ ਕੋਈ ਦਿੱਤਾ ਸਾਨੂੰ। ਸਾਡੇ ਭਾਈ ਸਾਹਿਬ ਦਰਸ਼ਨ ਵੀ ਵਿੱਚ ਸੀ, ਸਾਡੇ ਚਾਚਾ ਬੱਦਰੀ ਲਾਲ ਵਿੱਚ ਬੈਠੇ ਸੀ ਮੀਟਿੰਗ ਦੇ ਵਿੱਚ। ਜੇ ਸਾਨੂੰ ਸੱਦਦੇ ਅਸੀਂ ਆਉਂਦੇ, ਸਾਰੇ ਐਮਸੀ ਆਉਂਦੇ, ਸੌਂਕਾ ਬੈਠ ਕੇ ਗੱਲ ਕਰਦੇ। ਕੋਈ ਇਹ ਤਾਂ ਨਹੀਂ, ਸਾਡਾ ਇੱਕ ਪਿੰਡ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਇਹਦਾ ਮੈਂਬਰ ਹਾਂ, ਸ਼ੁਰੂ ਤੋਂ ਮੈਂਬਰ ਹਾਂ ਮੈਂ ਇਹਦਾ। ਅਸੀਂ ਇਹਦੀਆਂ ਘਾਲਣਾ ਹੀ ਬਹੁਤ ਕਰ ਲੀਆਂ। ਇੱਥੇ ਕਿ ਸਾਡੇ ਆਹ ਜਿਹੜੇ ਕੋਆਪਰੇਟਿਵ ਸੁਸਾਇਟੀ ਵਾਲੇ ਆ, ਉਹਨਾਂ ਦਾ ਇੱਕ ਗਡਾਊਨ ਸੀ, ਅਸੀਂ ਗਡਾਊਨ ਦੇ ਵਿੱਚ ਤੂੜੀ ਪਾਤੀ ਤੇ ਉਹ ਖੜੇ ਹੋ ਗਏ ਮੈਂਬਰ। ਉਹ ਕਹਿੰਦੇ ਜੀ ਸਾਡੇ ਗਡਾਊਨ ਨੂੰ ਖਾਲੀ ਕਰੋ। ਧਰਮ ਨੂੰ ਮੈਂ ਕਿਹਾ ਯਾਰ ਧਰਮ ਆ, ਕੀ ਕਰੀਏ? ਕਹਿੰਦਾ ਜੀ ਇਹ ਭੁੰਦੜ ਸਾਹਿਬ ਕੋਲੇ ਚੱਲੋ। ਅਸੀਂ ਭੁੰਦੜ ਸਾਹਿਬ ਕੋਲੇ ਗਏ, ਉਹ ਕਹਿੰਦਾ ਵੀ ਐਂ ਕਰੋ, ਇਹਦੀ ਕੀਮਤ ਦੇ ਦਿਓ। ਅਸੀਂ ਸ਼ੈਲਰ ਰੋਡ ਤੇ ਉੱਥੇ ਇਹਨਾਂ ਨੂੰ ਦੋ ਕੇ ਅੱਧਾ ਕਿੱਲਾ ਪਰਚੇਜ ਕੀਤਾ, ਉੱਥੇ ਇਹਨਾਂ ਨੂੰ ਦਿੱਤਾ, ਜਿਹਦੇ ਵਿੱਚ ਜਿੰਨੇ ਸਾਡੇ ਮੈਂਬਰ ਸੀ ਸਾਰਿਆਂ ਦੀ ਕੰਟਰੀਬਿਊਸ਼ਨ ਸੀ। ਜਦੋਂ ਮੁੱਲ ਲਿਆ।
ਅੱਛਾ, ਤੁਸੀਂ ਮੈਂਬਰ ਸੀ ਪਰ ਤੁਹਾਨੂੰ ਕੱਲ ਬੁਲਾਇਆ ਨਹੀਂ?
ਨਹੀਂ ਬੁਲਾਇਆ ਮੈਨੂੰ। ਇਹ ਮੇਰੇ ਬ੍ਰਦਰ ਕੋਲੇ ਗਏ, ਉਹਨੂੰ ਬੁਲਾਇਆ, ਮੈਨੂੰ ਦਰਸ਼ਨ ਕਹਿੰਦਾ ਮੈਂ ਜਾਵਾਂ? ਮੈਂ ਕਿਹਾ ਜਾ ਸੁਣ। ਮੈਂ ਕਿਹਾ ਮੈਨੂੰ ਸੱਦਦੇ ਮੈਂ ਵੀ ਜਾਂਦਾ। ਕੋਈ ਸਾਡੀ ਕੋਈ ਉਹ ਤਾਂ ਨਹੀਂ ਹੈ, ਕੋਈ ਰੰਜਿਸ਼ ਤਾਂ ਨਹੀਂ, ਸਾਡੇ ਭੈਣ ਭਾਈ ਹੈ, ਕੋਈ ਮੇਰੇ ਤੋਂ ਛੋਟਾ ਕੋਈ ਵੱਡਾ।
ਹੁਣ ਫਾਈਨਲੀ ਤੁਸੀਂ ਕੀ ਕਰ ਰਹੇ ਹੋ? ਇਕੱਠ ਕਰ ਰਹੇ ਹੋ, ਇਹਨਾਂ ਤੇ ਕੋਈ ਕੀ ਕਾਰਵਾਈ ਕਰਾ ਰਹੇ ਹੋ, ਕੀ ਕਰ ਰਹੇ ਹੋ?
ਅਸੀਂ ਪੰਜ ਚਾਰ ਪਿੰਡਾਂ ਦੀਆਂ ਪੰਚਾਇਤਾਂ ਉਹ ਵੀ ਮੇਰੇ ਕੋਲ ਆਈਆਂ, ਕਹਿੰਦੇ ਜੀ ਇਹਦਾ ਕਿਵੇਂ ਕਰੀਏ ਢੱਠਿਆਂ ਦਾ। ਮੈਂ ਕਿਹਾ ਤੁਸੀਂ ਸਾਡੇ ਨਾਲ ਲੱਗੋ। ਜਿਵੇਂ ਇਹ ਕਹਿੰਦੇ ਆ, ਤੁਸੀਂ ਪੁੱਛਿਆ ਸਵਾਲ ਵੀ ਜੇ ਇੱਕ ਵਾਰੀ ਅੰਦਰ ਹੋ ਗਏ ਫੇਰ ਕੀ ਕਰੋਗੇ ਜੇ ਬਾਹਰੋਂ ਆ ਗਏ। ਮੈਂ ਇੱਕ ਚੀਜ਼ ਕਹਿਣਾ ਚਾਹਣਾ ਵੀ 2-3 ਕਿੱਲੇ ਬਗਲ ਦਿਓ ਆਪਾਂ, ਉਹਦੇ ਵਿੱਚ ਕਿੰਨੇ ਹੀ ਵੜ ਜਾਣ ਢੱਠੇ, ਅਸੀਂ ਅੰਦਰ ਬਾੜਾਂਗੇ। ਉਹਨਾਂ ਦਾ ਪਾਣੀ ਦਾ ਪ੍ਰਬੰਧ, ਹਰੇ ਦਾ ਪ੍ਰਬੰਧ, ਤੂੜੀ ਦਾ ਪ੍ਰਬੰਧ, ਪਰਾਲੀ ਦਾ ਪ੍ਰਬੰਧ ਅਸੀਂ ਕਰਾਂਗੇ। ਉੱਥੇ ਬੰਦਾ ਛੱਡਾਂਗੇ। ਹੁਣ ਕਿਹੜਾ ਉਹ ਛਾਵੇਂ ਬੈਠੇ ਆ? ਕਈ ਬੰਦੇ ਕਹਿੰਦੇ ਜੀ ਸ਼ੈੱਡ ਦੀ ਲੋੜ ਹੈ। ਹੁਣ ਉਹ ਸ਼ੈੱਡਾਂ 'ਚ ਰਹਿੰਦੇ ਆ? ਹੁਣ ਉਹ ਸ਼ੈੱਡਾਂ 'ਚ ਤਾਂ ਹੀ ਰਹਿੰਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸ਼ੈੱਡ ਬਣਾਈਏ। ਸੋ ਸਾਡੀ ਇਹੀ ਹੈ, ਇਹ ਰਿਕੁਐਸਟ ਹੈ ਸਾਰੇ ਪਿੰਡ ਵਾਲਿਆਂ ਨੂੰ, ਨੇੜੇ ਤੇੜੇ ਦੇ ਜਿਹੜੇ ਸਾਡੇ 10 ਪਿੰਡ ਲੱਗਦੇ ਆ, ਵੀ ਆਪਾਂ ਰਲ ਮਿਲ ਕੇ ਇਹ ਨੰਦੀਸ਼ਾਲਾ ਬਣਾਈਏ। ਧੰਨਵਾਦ।
ਅਸੀਂ ਤਾਂ ਦੇਖੋ ਇਹੀ ਕਹਿਣੇ ਆ ਜੀ, ਦੇਖੋ ਜਿਹੜਾ ਇਹ ਮਸਲਾ ਹੈ ਨਾ, ਸਾਡਾ ਕੋਈ ਇਹਨਾਂ ਨਾਲ ਟਕਰਾਅ ਦਾ ਮਸਲਾ ਨਹੀਂ ਵੀ ਅਸੀਂ ਕੋਈ ਟਕਰਾਅ ਚਾਹੁੰਦੇ ਆ ਜਾਂ ਸਾਡਾ ਮਕਸਦ ਇਹ ਹੈ ਵੀ ਜਿਹੜਾ ਇਹ ਗਊਸ਼ਾਲਾ ਦੀ ਜਗ੍ਹਾ ਹੈਗੀ ਹੈ, ਇਹਨੂੰ ਯੋਜ ਵਰਤੋਂ ਜੋ ਅਜੇ। ਚਲੋ ਜੇ ਕੋਈ ਜਗ੍ਹਾ ਫਾਲਤੂ ਬਚਦੀ ਹੈ, ਕੋਈ ਖੇਡ ਸਟੇਡੀਅਮ ਬਣਦਾ ਹੈ, ਕੋਈ ਪਾਰਕ ਬਣਦਾ, ਤਾਂ ਉਹ ਸ਼ਹਿਰ ਵਾਸਤੇ ਵਰਤੋਂ ਜਾਊਗਾ ਨਾ ਜੀ।
ਤੇ ਬਾਕੀ ਇਹੋ ਹੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ, ਗਊਸ਼ਾਲਾ ਦੋਨੇ ਇਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਇਹਦਾ ਕੋਈ ਨਾ ਸੁਹਿਰਦ ਵਧੀਆ ਹੱਲ ਕੱਢਣਾ ਚਾਹੁੰਦੇ ਹਾਂ, ਨਾ ਕਿ ਅਸੀਂ ਕੋਈ ਟਕਰਾਅ ਚਾਹੁੰਦੇ ਹਾਂ। ਅਸੀਂ ਚਲੋ ਇਹ ਨਹੀਂ ਮੁੱਦਾ ਹੱਲ ਹੋਊਗਾ ਆਪਣੇ ਤੋਂ, ਪਿੰਡ ਦਾ ਵੀ ਇਕੱਠ ਕਰਾਂਗੇ, ਇਲਾਕੇ ਦਾ ਵੀ ਇਕੱਠ ਕਰਾਂਗੇ। ਉਹਦੇ 'ਚ ਆਪਾਂ ਮਸਲਾ ਸਾਡਾ ਇੱਕੋ ਹੀ ਹੈ ਵੀ ਜਿਹੜਾ ਇਹ ਲੋਕਾਂ ਦੇ ਰੋਜ਼ ਐਕਸੀਡੈਂਟ ਹੋ ਰਹੇ, ਮਰ ਰਹੇ ਆ ਲੋਕ, ਤੇ ਢੱਠਿਆਂ ਦਾ ਵੀ ਦੇਖੋ ਜਾਨੀ ਮਾਨੀ ਨੁਕਸਾਨ ਸਾਰਿਆਂ ਦਾ ਹੀ ਹੁੰਦਾ। ਤੇ ਸਾਡਾ ਇਹ ਮਕਸਦ ਇਹ ਆ ਵੀ ਅਸੀਂ ਇਹਨੂੰ ਹੱਲ ਕਰਕੇ ਹਟਾਂਗੇ। ਸਾਡਾ ਇਹ ਪੂਰੀ ਕੋਸ਼ਿਸ਼ ਰਹੂਗੀ ਨਗਰ ਪੰਚਾਇਤ ਦੀ ਵੀ, ਕਿਉਂ ਸਾਨੂੰ ਲੋਕਾਂ ਨੇ ਚੁਣਿਆ, ਲੋਕਾਂ ਨੂੰ ਸਾਡੇ ਤੋਂ ਉਮੀਦਾਂ ਹੈਗੀਆਂ, ਤੇ ਅਸੀਂ ਕੋਸ਼ਿਸ਼ ਕਰਾਂਗੇ ਪੂਰੀ।
ਬਿਲਕੁਲ ਬਿਲਕੁਲ। ਤੁਸੀਂ ਕੀ ਕਹਿ ਰਹੇ ਸੀ ਐਮਸੀ ਸਾਹਿਬ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਮੀਡੀਆ ਨੇ ਇੱਥੇ ਆ ਕੇ ਸਾਡੇ ਜੋ ਇੱਕ ਇਸ ਇਲਾਕੇ ਦਾ ਗੰਭੀਰ ਮਸਲਾ ਹੈ, ਉਸ 'ਤੇ ਤੁਸੀਂ ਉਂਗਲ ਉਠਾਈ ਹੈ, ਬਹੁਤ ਧੰਨਵਾਦ। ਔਰ ਜੋ ਪਿੱਛੇ ਮੀਟਿੰਗ ਹੋਈ ਹੈ, ਮੈਨੂੰ ਇਸ ਚੀਜ਼ ਦਾ ਅਫਸੋਸ ਹੈ, ਜੋ ਧਰਮਪਾਲ ਨੇ, ਸਤਪਾਲ ਨੇ ਜਾਂ ਜੋ ਕਮੇਟੀ ਹੈ, ਸਾਰੇ ਚੰਗੀ ਤਰ੍ਹਾਂ ਸਭ ਨੂੰ ਜਾਣਦੇ ਆ ਔਰ ਸਭ ਨੂੰ ਪਤਾ ਹੈ ਵੀ ਜੇ ਕੋਈ ਮਸਲਾ ਹੱਲ ਹੋਣਾ ਹੈ, ਰਲ ਮਿਲ ਕੇ ਸਾਰਾ ਹੋਣਾ, ਇੱਕ ਨਾਲ ਨਹੀਂ ਹੋਣਾ ਗਾ। ਇਹ ਮੀਟਿੰਗ ਉਹ ਇੱਕ ਹੋਰ ਵਿਸ਼ਾਲ ਚੰਗੀ ਹੁੰਦੀ ਜੇ ਸਾਡੀ ਨਗਰ ਪੰਚਾਇਤ ਨੂੰ ਬੁਲਾਇਆ ਜਾਂਦਾ, ਉਹਦੇ ਵਿੱਚ ਅਸੀਂ ਵੀ ਰਾਵਾਂ ਰੱਖਦੇ, ਕੋਈ ਸਾਡੇ ਦੁਸ਼ਮਣ ਤਾਂ ਹੈ ਨਹੀਂ ਵੀ ਅਸੀਂ ਕੋਈ ਇਹਨਾਂ ਵੱਖਰੀ ਗੱਲ ਕਰਨੀ ਸੀ। ਔਰ ਜਿਹੜਾ ਹੁਣ ਇਹ ਭਖਦਾ ਮਸਲਾ ਇਹ ਹੈ, ਮੈਂ ਇਸ ਕਮੇਟੀ ਨੂੰ ਬਿਸ਼ਪ ਪ੍ਰੇਮ ਜੀ ਕਹਿ ਗਏ ਵੀ ਮੈਂ ਕਮੇਟੀ ਦਾ ਮੈਂਬਰ ਹਾਂ, ਨਹੀਂ ਬੁਲਾਇਆ, ਬੁਲਾਉਣਾ ਚਾਹੀਦਾ ਸੀ, ਪੱਖ ਰੱਖਦੇ ਆਪਦਾ ਕੀ ਹੈ ਕੀ ਨਾ। ਔਰ ਹੁਣ ਜੋ ਇਹ ਮੀਟਿੰਗ ਹੈ, ਇੱਕ ਸਰਬ ਸਾਂਝੀ ਮੀਟਿੰਗ ਹੋਵੇ, ਸਾਰਾ ਨਗਰ ਪੰਚਾਇਤ ਹੋਵੇ, ਨਗਰ ਸਰਦੂਲਗੜ੍ਹ ਹੋਵੇ, ਆਸ-ਪਾਸ ਦੇ ਪਿੰਡਾਂ ਵੀ ਹੋਣ, ਕਿਉਂਕਿ ਰੋਜ਼ ਢੱਠਿਆਂ ਨਾਲ ਲੱਤਾਂ ਬਾਹਾਂ ਟੁੱਟਦੀਆਂ ਨੇ। ਮੇਰਾ ਘਰ ਕੈਂਚੀਆਂ ਤੇ ਪੈਂਦਾ, ਉੱਥੇ ਕਿਤੇ ਆਪਣੇ ਝੰਡਾ ਦਾ ਗੇਟ ਆ, ਉੱਥੇ ਐਕਸੀਡੈਂਟ ਹੁੰਦਾ, ਰੋਜ਼ ਹੁੰਦੇ ਆ, ਜਾਂ ਕੈਂਚੀਆਂ ਤੋਂ ਅਗਲੇ ਪਾਸੇ ਕਿਸੇ ਦੀ ਲੱਤ ਟੁੱਟਦੀ ਹੈ, ਕਿਸੇ ਦੀ ਬਾਂਹ ਟੁੱਟਦੀ ਹੈ ਔਰ ਕਿਸੇ ਦੀ ਸਿਰ ਸੱਟ ਵੱਜਦੀ ਹੈ, ਰੋਜ਼ ਦੀ ਗੱਲ ਹੈ। ਇਦੋਂ ਚੰਗਾ ਇਹ ਹੋਵੇ ਵੀ ਜੋ ਸਾਡੇ ਮਹਾਤਮਾ ਲੋਕ ਨੇ, ਬੋਰੇ ਵਾਲੇ ਸੰਤ ਨੇ, ਉਹਨਾਂ ਨੇ ਭਗਤੀ ਕੀਤੀ ਹੈ, ਸਤਿਕਾਰ ਕਰਦੇ ਹਾਂ ਅਸੀਂ। ਔਰ ਸੰਤ ਮਹਾਤਮਾ ਹਮੇਸ਼ਾ ਲੋਕਾਂ ਦੀ ਭਲਾਈ ਵਾਸਤੇ ਸਾਰੇ ਕੰਮ ਕਰਦੇ ਨੇ। ਔਰ ਮੈਂ ਸਮਝਦਾ, ਬੇਨਤੀ ਕਰਦੇ ਅਸੀਂ ਨਗਰ ਪੰਚਾਇਤ ਵੱਲੋਂ ਵੀ ਆਪਾਂ ਰਲ ਮਿਲ ਕੇ ਇਹਦਾ ਹੱਲ ਕੱਢੀਏ ਤਾਂ ਜੋ ਇਹ ਮਸਲਾ ਹੱਲ ਹੋ ਸਕੇ ਔਰ ਰੋਜ਼ ਦੇ ਐਕਸੀਡੈਂਟ ਜੋ ਹੁੰਦੇ ਆ ਉਹ ਨਾ ਹੋਣ। ਮੇਰੇ ਬੱਚੇ ਭਰਾ ਉਹ ਜਿਨ੍ਹਾਂ ਦਾ ਮਰ ਗਿਆ, ਉਹ ਵਿਲਕਦੇ ਵੇਹਨੇ ਅਸੀਂ, ਵਿਲਕਦੇ ਇਕੱਲੇ ਇਕੱਲੇ ਬੱਚੇ ਨੇ, ਮਾਵਾਂ ਭੈਣਾਂ ਵਿਲਕਦੀਆਂ ਨੇ ਜੋ ਝੱਲੀਆਂ ਨਹੀਂ ਜਾਂਦੀਆਂ ਔਰ ਉਹਦਾ ਹੱਲ ਨਹੀਂ। ਜਦੋਂ ਬੱਚਾ ਮਰ ਗਿਆ, ਛੁੱਟੀ ਆ, ਉਹ ਪਰਿਵਾਰ ਨਹੀਂ ਬਚਦਾ ਮਾਂ ਪਿਓ ਦਾ, ਉਹ ਮੰਜੇ ਤੇ ਪੈ ਜਾਂਦੇ ਨੇ। ਇਸ ਲਈ ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰਦਾ।
ਹੁਣ ਅਗਲਾ ਕੀ ਟੀਚਾ ਲੈ ਕੇ ਚੱਲੇ ਹੋ ਤੁਸੀਂ?
ਅਗਲਾ ਟੀਚਾ ਇਹ ਹੈ ਵੀ ਸਰਬ ਸਾਂਝੀ ਮੀਟਿੰਗ ਬੁਲਾਈਏ, ਸਰਬ ਸਾਂਝੀ ਮੀਟਿੰਗ ਬੁਲਾਈਏ, ਉਹ ਵਿੱਚ ਇਹਨੇ ਕਮੇਟੀ ਹੋਵੇ, ਵਿੱਚ ਸਾਰੇ ਕਿਸਾਨ ਹੋਣ, ਨਗਰ ਪੰਚਾਇਤ ਹੋਵੇ, ਉਹ 'ਚ ਬਹਿ ਕੇ ਰਲ ਮਿਲ ਕੇ ਮਸਲਾ ਕੱਢੀਏ।
ਹੋਰ ਇੱਥੇ ਨੌਜਵਾਨ ਖੜੇ ਆ, ਉਹਨਾਂ ਨਾਲ ਗੱਲ ਕਰਦੇ ਹਾਂ। ਬਈ, ਜਿਹੜਾ ਇਹ ਮਸਲਾ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ NTV ਦੇ ਬਹੁਤ ਧੰਨਵਾਦ ਆ। ਸੋ ਗੱਲ ਕਰੀਏ ਵੀ ਜਿਸ ਤਨ ਲੱਗੇ ਸੋਈ ਜਾਣੇ, ਜਿਨ੍ਹਾਂ ਦੇ ਚਲੇ ਗਏ ਦੁੱਖ ਉਹਨਾਂ ਨੂੰ ਜੀ। ਬਾਕੀ ਸ਼ਾਰਟ ਸ਼ਬਦਾਂ ਦੇ ਵਿੱਚ ਆਪਾਂ ਇਹ ਕਹਿਣਾ ਵੀ ਆਪਾਂ ਗੱਲ ਨਹੀਂ, ਹੱਲ ਵੱਲ ਚੱਲੀਏ। ਹਾਲਾਤ ਸ਼ਹਿਰ ਦੇ ਸਭ ਨੂੰ ਪਤਾ। ਆਪਾਂ ਸ਼ਹਿਰ ਦੇ ਗਰੁੱਪਾਂ ਵਿੱਚ ਕਦੇ ਗੱਡੀਆਂ ਉੱਪਰ ਚੜ੍ਹਦੀਆਂ ਢੱਠਿਆਂ ਦੇ, ਕਦੇ ਮੋਟਰਸਾਈਕਲ ਵਾਲੇ ਵੀ ਢੱਠਿਆਂ ਦੇ ਵਿੱਚ ਵੱਜ ਕੇ ਕਾਫੀ ਸੱਟਾਂ ਵੱਜੀਆਂ ਗਈਆਂ। ਆਪਣੇ ਵਿੱਚੋਂ ਵੀ ਜੋ ਵੀਰ ਆਪਣੇ ਗੁਜ਼ਰ ਚੁੱਕੇ ਆ, ਆਪਣੇ ਦਿਲਾਂ ਦੇ ਵਿੱਚ ਆ ਵੀ ਇਸ ਨੂੰ ਜਿਸ ਤਰ੍ਹਾਂ ਆਪਾਂ ਦੇਖਦੇ ਆ, ਇੱਕ ਮੰਚ ਤੇ ਇਕੱਠੇ ਹੋ ਕੇ ਸਾਰਾ ਨਗਰ, ਸਾਰੇ ਨੇੜੇ ਤੇੜੇ ਦੇ ਪਿੰਡ, ਸਾਰਾ ਆਪਣਾ ਜ਼ਿਮੀਂਦਾਰ ਭਾਈਚਾਰਾ, ਮਹਾਜਨ ਵੀਰ, ਜੋ ਵੀ ਪਸ਼ੂਆਂ ਤੋਂ ਪੀੜਤ ਆ, ਉਸ ਮੰਚ ਦੇ ਵਿੱਚ ਆ ਕੇ ਆਪਣਾ ਪੱਖ ਰੱਖੇ। ਸੋ ਰਿਪੋਰਟ ਸਾਰਿਆਂ ਸਾਹਮਣੇ ਆ, ਦੁਖੀ ਸਭ ਆ, ਪਰ ਇਸ ਦਾ ਹੱਲ ਜੋ ਹੱਲ ਆ, ਜਲਦੀ ਤੋਂ ਜਲਦੀ ਹੱਲ ਕਰੀਏ ਆਪਾਂ।
ਬਿਲਕੁਲ, ਜਿਵੇਂ ਤੁਸੀਂ ਇਹਨਾਂ ਦੇ ਮੂੰਹੋਂ ਸੁਣਿਆ, ਕਿਉਂਕਿ ਇਸ ਵੱਡੇ ਮਸਲੇ ਲਈ ਜਿਹੜਾ ਇੱਥੋਂ ਦੀ ਨਗਰ ਪੰਚਾਇਤ ਦੇ ਸਾਰੇ ਨੁਮਾਇੰਦੇ, ਚਾਹੇ ਉਹ ਪ੍ਰਧਾਨ ਹੋਣ, ਚਾਹੇ ਉਹ MC ਹੋਣ, ਹਰ ਕੋਈ ਇਸ ਵਿਸ਼ੇ ਲਈ ਚਿੰਤਤ ਹੈ। ਵੇਖਣਾ ਹੁਣ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਮੀਟਿੰਗ ਹੈ, ਇਹਦਾ ਕੀ ਸਿੱਟਾ ਨਿਕਲਦਾ ਹੈ। ਤੇ ਇਹਦੇ ਨਾਲ ਹੀ ਅਗਲੀ ਅਪਡੇਟ ਅਗਲੇ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, NTV Punjabi.